ਦੇ ਦਿਆਂਗੇ ਚੱਲ ਯਾਰ, ਐਦੂ ਗੱਲ ਕਰ, ਰੁਪਿਆ ਘੱਟ ਨਹੀਂ ਹੋਣਾ।
70000 ਰੁਪਿਆ ਮਾਨਤਾਨ ਹੋ ਜੂ ਜੇ ਛਤਰੀ ਨਹੀਂ ਲੈਣੀ ਮਿੱਤਰੋ।
ਸਮਾਨ ਨਹੀਂ ਲੈਣਾ ਤਾਂ।
ਪਟਾਕੇ ਪਾਉਂਦੀ ਤੁਰਿਆ ਜਾਂਦਾ। 340 ਦਾ ਲੈ ਜਾਓ, 38,000 ਰੁਪਿਆ ਮਾਨਤਾਨ ਹੋ ਜੂ ਇਹਦੇ ਚੋਂ।
ਹਾਂ, ਟਾਇਰ
3 ਸਪੀਡ ਆ, ਟਾਇਰ ਹੈਗੇ ਆ ਮਗਰਲੇ ਚੌਕੜੇ ਜਮਾ ਨਵਾਂ ਲੱਗਿਆ ਵਾ।
ਨਵਾਂ ਨਵਾਂ ਨਵਾਂ, 14 ਦੇ ਵੀ 12ਵੇਂ ਮਹੀਨੇ 'ਚ ਹੀ ਆ।
ਠੀਕ ਹੈ, 14 ਦੇ ਵੀ 12ਵੇਂ ਮਹੀਨੇ ਚ ਚੌਕੜਾ ਜਮਾ ਨਵਾਂ ਲੱਗਿਆ ਵਾ ਜੀ ਅਪੋਲੋ ਦਾ। ਰੰਗ ਪੇਂਟ ਦਾ ਪਿਆ ਮਿੱਤਰੋ ਪੂਰਾ ਸਾਫ, 40,000 ਰੁਪਿਆ ਮਾਨਤਾਨ ਹੋ ਜੂ, ਗੁੰਜਾਇਸ਼ ਹੋਰ ਵੀ ਕੱਢ ਦੂ ਸੋਨੀ।
ਇਹਦਾ ਤਾਂ ਮੇਲਾ ਲੁੱਟਣ ਵਾਲਾ ਕੰਮ ਆ ਇਹ। ਤਿੰਨ ਆਹ 1,15,000 ਦਾ ਰੇਟ ਦੇ ਦਿਆਂਗੇ ਯਾਰ, 98 ਮਾਡਲ ਆ।
1 ਲੱਖ ਤੇ 15,000 ਦਾ ਮਿੱਤਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਸੋਨੀ। ਹੋਰ ਸੋਨੀ ਕਿਵੇਂ ਆ?
ਬਹੁਤ ਵਧੀਆ ਜੀ, ਆਪਣੇ ਸੁਣਾਓ?
ਸਿਹਤਾਂ ਕਾਇਮ ਆ?
ਕਾਇਮ ਆ ਜੀ, ਕਾਇਮ ਆ।
ਤੇ ਬਾਈ ਕੋਲ ਟਰੈਕਟਰ ਹੁੰਦੇ ਆ ਮਿੱਤਰੋ ਬਾਹਲੇ ਸਾਫ ਤੇ ਪੁਰਾਣੇ ਕੱਢ ਲੇਗਾ ਵਿੱਚ,
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਬਾਕੀ ਉਹ ਦੇਖ ਲੈ ਕੱਟਿਆ ਖੜਾ ਹੀ ਹੈਗਾ ਵਿੱਚ ਤੇ।
ਕੱਟਿਆ ਖੜਾ ਵੀ ਆ ਤੇ ਕੱਟ ਵੀ ਲਊ, ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂਜੀ ਹਾਂਜੀ,
ਤੇ ਰੇਟ ਤੁਹਾਨੂੰ ਮਿੱਤਰੋ ਬਾਹਲੇ ਵਾਜਬ ਲੈ ਕੇ ਦੇਣੇ ਆ। ਤੇ ਸ਼ੁਰੂ ਕਰਨ ਲੱਗਿਆ ਵੀਡੀਓ ਸਵਰਾਜ 855 ਤੋਂ।
ਮਾਰਕ
ਇੱਕ ਸੱਚ, ਪਲਾਟ ਨੰਬਰ ਕਿੰਨਾ ਤੇਰਾ?
ਪਲਾਟ ਨੰਬਰ 20 ਆ।
20 ਨੰਬਰ ਪਲਾਟ ਆ। ਤੇ ਬਾਈ ਕੋਲ ਘਰੇ ਵੀ ਟਰੈਕਟਰ ਹੁੰਦੇ ਆ, ਪਿੰਡ ਹੈਗਾ ਬਾਹੋ ਜਾਤਰੀ।
ਹਾਂਜੀ ਹਾਂਜੀ, ਮਾਰਕ
18/19 ਮਾਡਲ ਆ ਗਿਆ ਜੀ ਸਵਰਾਜ 855 3 ਸਪੀਡ।
3 ਸਪੀਡ। ਹਾਂ, 3 ਸਪੀਡ ਆ ਗਿਆ, ਕਨੋਪੀ ਵਗੈਰਾ ਲੱਗੀ ਆ, ਟਰੈਕਟਰ ਸਾਰਾ ਰੀਜਨਲ ਆ ਗਿਆ।
ਟਰੈਕਟਰ ਪਿਆ ਰੀਜਨਲ, ਕਨੋਪੀ ਲੱਗੀ ਵੀ ਆ ਜਮਾ ਨਵੀਂ। ਇਧਰਲੇ ਪਾਸੇ ਜੂਹ ਤਾਂ ਮੈਨੂੰ ਲੱਗਦਾ ਯਾਰ ਤਾਜ਼ੀ ਲਵਾ ਕੇ ਲੈ ਕੇ ਆਇਆ ਹਨਾ ਕੰਮ, ਜਮਾ ਨਵੀਂ ਲੱਗੀ ਵੀ ਆ, ਰੇਡੀਅਲ ਟਾਇਰਾਂ ਦੇ ਵਿੱਚ ਆ, ਟਾਇਰ ਲੱਗਿਆ BKT ਦੇ, ਜਮਾ ਟੌਪ ਵਾਲੇ ਟਾਇਰ ਲੱਗੇ ਪਿਆ।
ਹਾਂ ਹਾਂ ਹਾਂ, ਨਵਾਂ ਨਵਾਂ ਨਵਾਂ। BKT ਦੇ ਜਮਾ ਸਿਰੇ ਦੀ ਕੰਪਨੀ ਦੇ ਆ ਗਏ।
ਬੈਕ ਅਗਲੇ ਟਾਇਰ ਲੱਗਿਆ ਮਿੱਤਰੋ ਜਹਾਜੀ, ਅਗਲੇ ਟਾਇਰ ਲੱਗੇ ਪਿਆ ਜਹਾਜੀ।
ਅਗਲੇ ਜਹਾਜੀ ਆ ਗਏ, ਅਗਲੇ ਵੀ 18 20 ਹਜ਼ਾਰ ਦੇ ਆ। ਹਾਂਜੀ,
18/19 ਮਾਡਲ ਆ ਟਰੈਕਟਰ।
597 ਡਿਮਾਂਡ ਆ,
ਠੀਕ ਹੈ, 5 ਲੱਖ ਤੇ 97,000 ਡਿਮਾਂਡ ਆ। ਕਿੰਨੇ ਦਾ?
5,60,000 ਦਾ ਰੇਟ ਦੇ ਦਿਆਂਗੇ ਯਾਰ।
5,60,000 ਦਾ ਟਰੈਕਟਰ ਮਿੱਤਰੋ ਲੈ ਜਾਓ, 47,000 ਮਾਨਤਾਨ ਹੋ ਜੂ।
3 ਸਪੀਡ 19 ਮਾਡਲ।
19 ਮਾਡਲ ਆ, 3 ਸਪੀਡ ਦੇ ਵਿੱਚ 855 ਇਹ। ਤੇ ਰੇਟ ਤੁਹਾਨੂੰ ਪੂਰੇ ਖਿੱਚ ਹੀ ਲਵਾਂਗੇ ਅੱਜ।
ਹਾਂ, ਮਾਰ ਕੇ 17 ਦੇ, ਆਰਸੀ 18 ਦੀ ਆ।
ਅੱਗੇ ਆਇਆ ਜੀ 855 ਇੱਕ ਹੋਰ। ਠੀਕ ਹੈ,
ਸਿਸਟਮ ਵਗੈਰਾ ਇਹਦੇ ਮੰਨ ਕੇ ਚੱਲ 40 45 ਹਜ਼ਾਰ ਦਾ ਉੱਤੇ ਲੱਗਿਆ ਹੋਇਆ।
17/18, 18 ਮਾਡਲ ਦੇ ਵਿੱਚ ਆ ਗਿਆ ਜੀ।
ਹਾਂ ਹਾਂ, ਸੀਲਾਂ ਸੂਲਾਂ ਚੈੱਕ ਕਰਾ ਦੇ।
ਤੇ ਠੀਕ ਹੈ, ਪਹਿਲਾਂ ਤਾਂ ਇੱਥੇ ਇੱਧਰਲੇ ਪਾਸੇ ਆ ਜਾ ਕੇ ਨਾ, ਰੇਸ ਰੂਸ ਵਾਲੇ ਨਟ ਨੂਟ ਜੇ ਇੱਧਰਲੇ ਪਾਸੇ ਸਾਰਾ ਜਿਹਾ ਓਰੀਜਨਲ ਹੀ ਪਿਆ।
ਟੈਂਕੀ ਟੂੰਕੀ ਵੀ ਲੈਮੀਨੇਸ਼ਨ ਆ, ਉਹ ਨਹੀਂ ਵੀ ਕਿਤੇ ਸਕ੍ਰੈਚ ਆਊ।
ਟੈਂਕੀ ਲੈਮੀਨੇਸ਼ਨ ਆ, ਕਿਤੇ ਸਕ੍ਰੈਚ ਹੈ ਨਹੀਂ, ਟਰੈਕਟਰ ਪਿਆ ਪੂਰਾ ਚੰਗਾ। ਟਾਇਰ ਇਹਦੇ ਹੈਗੇ ਆ ਜੀ ਜੇਕੇ ਦੇ ਲੱਗੇ ਵੇ।
ਜੇ ਕਿਤੇ ਹੈਗੇ 90 ਪੈਸੇ ਆ। ਸਮਾਨ ਚੈੱਕ ਕਰਾ ਦੇ,
ਹਾਂਜੀ, ਇੱਧਰਲੇ ਪਾਸੇ ਅਸੈਸਰੀ
ਪੂਰਾ ਟੌਪ ਦਾ ਲੱਗਿਆ, ਕੋਈ ਉਹ ਨਹੀਂਗਾ ਵੀ ਮਾੜੀ ਲੱਗੀ ਹੋਈ ਆ,
ਛਾਤਰੀ ਲੱਗੀ ਆ, ਲਾਈਟਾਂ ਲੂਟਾਂ, ਮਿਊਜ਼ਿਕ ਸਿਸਟਮ ਸਾਰਾ ਕੁਝ ਨਾਲ ਦੇਣਾ ਯਾਰ ਬਾਈ ਨੇ।
ਵਰਕਿੰਗ ਚ ਹੈਗਾ।
ਤੇ ਜਿਵੇਂ ਕਹਦੀ ਰੁਪਈਏ ਪੂਰੇ ਖੁੱਲੇ ਲੱਗੇ ਵੇ ਟਰੈਕਟਰ ਦੇ ਉੱਤੇ, ਟਰੈਕਟਰ ਪਿਆ ਪੂਰਾ ਚੰਗਾ।
ਹਾਂ,
ਨੰਬਰ 50 ਵੀ ਆ,
ਨੰਬਰ ਹਰਿਆਣਾ, ਐਨਓਸੀ ਆਪਾਂ ਲੈ ਕੇ ਦੇਵਾਂਗੇ।
ਐਨਓਸੀ ਮਿਲ ਜੂ। 17/18 ਮਾਡਲ ਦਾ, ਡਿਮਾਂਡ ਹੈਗੀ ਆ 5,70,000 ਰੁਪਏ। ਕਿੰਨੇ ਦਾ ਹੋ ਜੂ ਇਹ?
ਇਹ 5,40,000 ਦਾ ਰੇਟ ਦੇ ਦਿਆਂਗੇ ਯਾਰ।
5,40,000 ਦਾ, 30,000 ਮਾਨਤਾਨ ਹੋ ਜੂ। ਜੇ ਬੰਦਾ ਹੁਣ ਮੈਨੂੰ ਕਲੀਅਰ ਕਰ ਜਾ, ਜੇ ਬੰਦਾ ਕਹਿੰਦੇ ਵੀ ਮੈਂ ਆਹ ਲੈਣਾ ਨਹੀਂ ਤਾਂ ਜਾਮਾ ਪੂਰੇ 5 ਦਾ।
ਬਾਕੀ 35 40 ਹਜ਼ਾਰ ਦਾ ਸਮਾਨ ਹੀ ਲੱਗਿਆ। ਆਪਾਂ ਤਾਂ ਮੈਂ ਦੇ ਦਿਆਂਗੇ ਚੱਲ ਯਾਰ, ਐਦੂ ਗੱਲ ਕਰ, ਰੁਪਈਆ ਘੱਟ ਨਹੀਂ ਹੋਣਾ।
70,000 ਰੁਪਿਆ ਮਾਨਤਾਨ ਹੋ ਜੂ ਜੇ ਛਤਰੀ ਨਹੀਂ ਲੈਣੀ ਮਿੱਤਰੋ।
ਸਮਾਨ ਨਹੀਂ ਲੈਣਾ ਤਾਂ।
ਜੇ ਆ ਸਮਾਨ ਨਹੀਂ ਲੈ ਕੇ ਜਾਣਾ, 70,000 ਰੁਪਿਆ ਟਰੈਕਟਰ ਦੇ ਵਿੱਚ ਉੱਡ ਜੂ। ਆ ਜਾਓ ਕਿਰਾਂ ਦੱਬ ਕੇ, ਪੁਰਾਣੇ ਕੱਟ ਲੂ ਤੁਹਾਡਾ ਵਿੱਚ।
ਹਾਂਜੀ, ਆਹ ਤਾਂ ਦਿਖਾ।
ਲੋਨ ਦੀ ਸੁਵਿਧਾ ਹੈਗੀ ਆ।
ਹਾਂ, ਇਹ 2011 ਮਾਡਲ ਆ।
11 ਮਾਡਲ, ਫੁੱਲ ਟੌਪ ਮਾਡਲ ਖੜਾ, ਫਾਰਮ ਟਰੈਕ 60, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਰੰਗ ਹੀ ਬੜਾ ਪਿਆ ਯਾਰ, ਜਿਹੜੇ ਹਿਸਾਬ ਨਾਲ ਮਾਡਲ ਆ ਇਹ ਸੋਨੀ।
ਹਾਂ ਹਾਂ, ਬਹੁਤ ਚੰਗਾ ਟਰੈਕਟਰ ਆ, ਸੁਪਰ ਮੈਕਸ ਫੁੱਲ ਟੌਪ ਵਾਲਾ। ਕਨੋਪੀ ਵਗੈਰਾ ਇਹਦੇ ਵੀ ਚੈੱਕ ਕਰਾ ਦੇ, ਲੱਗੀ ਹੋਈ ਹੈਗੀ।
ਕਨੋਪੀ ਵਗੈਰਾ ਇਹਦੇ ਵੀ ਲੱਗੀ ਵੀ ਆ ਤੇ ਰੰਗ ਯਾਰ ਇੰਜਨ ਉਂਜਨ ਦਾ ਬਾਹਲਾ ਪਿਆ ਟਰੈਕਟਰ ਦਾ, ਪੂਰੀ ਚੰਗਾ ਪਿਆ।
ਟਰੈਕਟਰ ਸਾਰਾ ਹੀ ਚੰਗਾ ਹੈਗਾ, ਸ਼ੌਂਕੀਆ ਟਰੈਕਟਰ ਆ। ਕਿਉਂ ਆਏ ਆ ਵੀ ਆਹ ਬਾਹੀ 'ਚ ਹੀ ਆਉਂਦਾ ਹੈਗਾ।
ਠੀਕ ਹੈ, ਟਾਇਰ ਲੱਗਿਆ BKT ਦੇ।
ਸੁਪਰ ਮੈਕਸ BKT ਦੇ ਟਾਇਰ ਨਾ ਕਿਸੇ ਟਰੈਕਟਰ ਦਾ ਨਹੀਂ ਮਾੜਾ ਮਿਲਦਾ ਆਪਣੇ ਟਰੈਕਟਰ।
ਠੀਕ ਹੈ, ਟਾਇਰ ਲੱਗੇ ਵਾ ਮਿੱਤਰੋ BKT ਦੇ।
11 378 ਡਿਮਾਂਡ ਆ, ਇਹ ਟਰੈਕਟਰ 3,40,000 ਦਾ ਦੇ ਦਿਆਂਗੇ ਜੇ ਡਿਸਕਾਊਂਟ ਹੀ ਆ।
378 ਡਿਮਾਂਡ ਆ, ਪੜਾਕੇ ਪਾਉਂਦੀ ਤੁਰਿਆ ਜਾਂਦਾ। 340 ਦਾ ਲੈ ਜਾਓ, 38,000 ਰੁਪਇਆ ਮਾਨਤਾਨ ਹੋ ਜੂ ਇਹਦੇ ਚੋਂ।
ਹਾਂ, ਆ ਇਹ ਤਾਂ ਤੋਹਫਾ ਹੀ ਆ।
ਇਹ ਕੱਟਿਆ ਹੁਣ ਮੈਨੂੰ ਐ ਦੱਸ ਇਹ ਕਿੰਨੇ ਦਾ?
ਇਹਦੇ ਲਿਖਿਆ ਤਾਂ ਸੀਗਾ 1 ਲੱਖ ਤੇ 80,000, 180 ਲਿਖਿਆ ਸੀਗਾ।
98 ਮਾਡਲ ਆ। ਹਾਂ, ਕਿੰਨੇ ਦਾ ਹੋ ਜੂ?
ਇਹ ਕੱਟਿਆ ਤਾਂ ਆਪਣਾ ਮਹਿੰਗਾ।
ਪੰਜਾਬ ਨੰਬਰ ਦੇ ਵਿੱਚ ਆ, ਟਰੈਕਟਰ ਪਿਆ ਸੁੱਕਾ ਜੇ ਜਿਵੇਂ ਕਹਦੀਏ ਯਾਰ।
ਹਾਂ, ਟਰੈਕਟਰ ਸੁੱਕਾ, ਇੱਕ ਗੱਲ ਹੋਰ ਆ, ਆਹ ਬਾਡੀ ਬੂਡੀ ਤੇ ਰੰਗ ਰੁੰਗ ਨਾ ਬਹੁਤ ਪਿਆ, ਟਾਇਰ ਬਹੁਤ ਪਏ ਆ, ਟਾਇਰ ਪਏ ਆ 60 65 ਪੈਸੇ।
ਇਹ ਬਾਈ ਮੈਨੂੰ ਲੱਗਦਾ ਕਟਾ ਕੇ ਤੇ ਖੜਾ ਕੀ ਗਿਆ ਹਨਾ, ਜਿਹੜੇ ਹਿਸਾਬ ਨਾਲ ਖੜਾ ਕੱਟ ਕੇ ਇੱਥੇ ਲਾ ਲਿਆ ਟਰੈਕਟਰ।
ਹਾਂ ਹਾਂ, ਇੱਥੇ ਹੀ ਕੱਟ ਕੇ ਇਹ ਆਪਾਂ ਬਾਹਲੀ ਬਹੁਤ ਹੀ ਜ਼ਿਆਦਾ ਥੋੜੇ ਰੇਟ ਤੇ ਦੇ ਦਿਆਂਗੇ।
98 ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਜੀ, ਇਹ ਬਹੁਤ ਘੱਟ ਰੇਟ ਤੇ ਦੇ ਦਿਆਂਗੇ।
ਹਾਂਜੀ, ਕਿੰਨੀ ਡਿਮਾਂਡ ਸੀ?
ਤੇ 80
180, 180 ਡਿਮਾਂਡ ਸੀ। ਕਿੰਨੇ ਦਾ?
ਕੱਟਿਆ ਤਾਂ ਹੁਣ ਆਪਾਂ 1 ਲੱਖ ਤੇ ਹੈਗਾ ਇਹ 30,000 ਦਾ, ਗੱਲ ਕਰ ਉਦੋਂ ਵੀ ਘੱਟ ਦੇ ਦਿਆਂਗੇ।
ਹਾਂ, ਕਿੰਨੇ ਦਾ ਛੱਡ ਦੇਗਾ?
ਇਹਦਾ ਤਾਂ ਮੇਲਾ ਲੁੱਟਣ ਵਾਲਾ ਕੰਮ ਆ। ਇਹ ਤਿੰਨ ਆਹ 1 ਲੱਖ ਤੇ 15,000 ਦਾ ਰੇਟ ਦੇ ਦਿਆਂਗੇ ਯਾਰ।
1 ਲੱਖ ਤੇ 15,000 ਦਾ ਮਿੱਤਰੋ, 735 ਬਾਹਰ ਪੰਪ ਵਾਲਾ ਇਹ ਅੰਦਰ।
98 ਮਾਡਲ ਆ, ਟਾਇਰ ਵੀ ਚੰਗੇ ਨਾ, ਅੰਦਰ ਲੈਫਟ ਬੰਪ ਅੰਦਰ, ਛੋੜ ਦੂਜੀ ਆ।
ਠੀਕ ਹੈ, ਠੀਕ ਹੈ, ਸੋ ਦੂਜੀ ਹੈ,
ਹਾਂ ਹਾਂ, ਪੰਜਾਬ ਨੰਬਰ ਆ, ਟਾਇਰ ਹੈਗੇ ਆ, ਕਬਾੜ ਰੇਟ ਹੀ ਆ। ਟਾਇਰ ਵੀ ਬਹੁਤ ਪਏ ਹੈਗੇ, ਕਿਸੇ ਨੇ ਊਂ ਲੈ ਕੇ ਜਾਣਾ ਤੁਰੇ ਫੇਰੇ ਖਾਤਰ, ਬਾਈ ਵੀ ਕਰੂਗਾ ਚੰਗਾ ਆ, ਕੋਈ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰ ਲੇ।
ਕਬਾੜ ਰੇਟ ਹੀ ਆ ਯਾਰ। ਸਹੀ ਗੱਲ ਆ। ਤੇ ਮਾਨਤਾਨ ਵੀ 65,000 ਰੁਪਇਆ ਹੋ ਗਿਆ ਯਾਰ, ਰੇਟ ਹੀ ਬਹੁਤ ਘਟ ਗਿਆ ਤਾਂ ਯਾਰ।
ਹਾਂ, ਇਹ ਹੁਣ ਇੱਕ ਗੱਲ ਹੋਰ ਆ, ਇਹ 2-3 ਦਿਨਾਂ ਦਾ ਰੇਟ ਆਗਾ। ਜੇ ਮੰਨ ਕੇ ਚੱਲ ਵੀ ਆਪਾਂ ਤਿਆਰ ਵਿਆਰ ਕਰ ਲਿਆ, ਕੋਈ ਇੰਡੀਕੇਟਰ ਦੇ ਸੀਸੇ ਲਾ ਤੇ ਜਾਂ ਕੋਈ ਬੰਪਰ ਜੰਪਰ ਸੈੱਟ ਵਿੱਟ ਕਰਾ ਲਿਆ, ਫੇਰ ਉਹ ਜਿਹਾ ਰੇਟ ਹੋ ਜਾਊਗਾ।
ਹਾਂ ਠੀਕ ਹੈ, ਜੇ ਐਂ ਲੈ ਕੇ ਜਾਣਾ 1.15 ਦਾ, 1 ਲੱਖ 15 ਦਾ ਲੈ ਜਾਓ ਯਾਰ, ਜੇ ਐਂ ਲੈ ਕੇ ਜਾਣਾ ਟਰੈਕਟਰ।
ਹਾਂ ਹਾਂ, ਆਈਂ ਲੈ ਕੇ ਆਣਾ ਤਾਂ। ਹਾਂ, ਜੇ ਤਿਆਰ ਵਿਆਰ ਹੋ ਗਿਆ, ਧੋ ਸਵਾਰ ਕਰ ਲਿਆ, ਫੇਰ ਰੇਟ ਵੱਧ ਜਾਊਗਾ।
ਚੱਕੋ ਮਿੱਤਰੋ, ਫੇਰ ਰੇਟ ਵਧੂਗਾ। ਤੇ ਹੁਣ ਯਾਰ ਐਂ ਖੜਾ ਤੇ ਐਂ ਲੈ ਜਾਓ। ਤੇ ਅੱਗੇ ਆ ਗਿਆ ਹਾਲੈਂਡ 3230 2002 ਮਾਡਲ,
ਹਾਂ ਹਾਂ ਹਾਂ, ਇਹ 240 ਡਿਮਾਂਡ ਆ ਇਹਦੀ, ਟਾਇਰ ਇਹਦੇ ਹੈਗੇ ਆ 40 ਅੱਧੇ ਕ ਚੰਗ,
ਅੱਧੇ ਟਾਇਰਾਂ ਦੇ ਵਿੱਚ ਤੇ ਇੰਜਨ ਤੇ ਗੇਅਰ ਦਾ।
ਇੰਜਨ ਗੇਅਰ ਸਹੀ ਆ ਜਮਾਂ।
ਸੂ ਤਾਂ ਜਿਵੇਂ ਕਰੀਏ ਪੁੱਛਣ ਦੀ ਲੋੜ ਨਹੀਂ, ਰੰਗ ਪਿਆ ਓਰੀਜਨਲ ਟਰੈਕਟਰ ਦਾ। ਤੇ ਡਿਮਾਂਡ ਰੱਖੀ ਆ ਬਾਈ ਸੋਨੀ ਨੇ 2,40,000 ਰੁਪਿਆ।
ਹਾਂਜੀ,
ਤੇ ਇਧਰਲੇ ਪਾਸੇ ਵੀ ਜਿਵੇਂ ਕਹੀਏ ਯਾਰ ਰੰਗ ਸਾਰੇ ਹੀ ਪਿਆ ਟਰੈਕਟਰ।
ਇਹ ਜਾਨਾ ਇਹ ਟਰੈਕਟਰ ਮੰਨ ਕੇ ਚੱਲ ਵੀ 2 ਲੱਖ ਤੇ 10,000 ਦਾ ਦੇ ਦਿਆਂਗੇ ਆਪਾਂ।
ਹਾਂਜੀ, ਰੇਸ ਇਹਦੀ ਵੀ ਨਹੀਂ। ਹਾਂਜੀ, 2,10,000 ਦਾ ਲੈ ਜਿਓ, 30,000 ਰੁਪਇਆ ਮਾਨਤਾਨ ਹੋ ਜੂ।
ਇੱਕ
32 ਦੀ ਮਿੱਤਰੋ ਤੁਹਾਨੂੰ ਦੱਸਤਾ। ਤੇ ਇਧਰਲੇ ਪਾਸੇ ਲੈਣ ਜੀ ਅੱਜ ਡੂੰਗੀ ਜੀ ਲਾਈ ਬੈਠਾ ਇਧਰ ਬਾਈ ਸੋਨੀ।
ਇੱਧਰ
ਤੇ ਸੋਨੀ ਐ ਦੱਸ ਹੁਣ ਕਿਹੜੇ ਤੋਂ ਲੱਗਣਾ? 44 ਤੋਂ।
744,
ਸਵਰਾਜ ਖੜਾ ਜੀ 744, ਕਿੰਨਾ ਮਾਡਲ ਆ ਇਹ?
ਫੁੱਲ ਟੌਪ ਮਾਡਲ ਆ। ਇਹ 2015
2015 ਮਾਡਲ ਆ ਟਰੈਕਟਰ ਮਿੱਤਰੋ। ਟਰੈਕਟਰ ਪਿਆ ਚੰਗਾ, ਪਾਵਰ ਸਟੀਅਰਿੰਗ ਆ,
ਪਾਵਰ ਸਟੀਅਰਿੰਗ ਵਾਲਾ ਆ ਗਿਆ ਇਹ, ਫੁੱਲ ਟੌਪ ਵਾਲਾ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਸੀਲਾਂ ਸੂਲਾਂ ਚੈੱਕ ਕਰਾ ਦੇ, ਉਹ ਤੱਕ ਉਵੇਂ ਲੱਗੀਆਂ ਹੋਈਆਂ ਟਰੈਕਟਰ ਦੇ।
ਸੀਲਾਂ ਵੀ ਲੱਗੀਆਂ ਹੋਈਆਂ, ਟਾਇਰ ਤੇ ਮੋਹਰਾਂ ਵੀ ਇਧਰਲੇ ਪਾਸੇ ਜਿਵੇਂ ਕਹੀਏ ਲੱਗੀਆਂ ਹੋਈਆਂ, ਬਿੱਲ ਵੀ ਮਿਲ ਜੂ।
ਚਮਕ ਚੌਂਕ ਵੀ ਚੈੱਕ ਕਰਾ ਦੇ, ਬਿੱਲ ਵੀ ਮਿਲ ਜੂ।
ਤੇ ਯਾਰ ਮਾਡਲ ਹੀ 15 ਜੇ ਗੱਲ ਕਰੀਏ, ਜਿਹੜੇ ਹਿਸਾਬ ਨਾਲ ਰੰਗ ਪਿਆ ਨਾ, 22 23 ਮਾਡਲ ਵਾਲੀ ਕੰਡੀਸ਼ਨ ਪਈ ਆ।
ਹਾਂ, ਕੰਡੀਸ਼ਨ ਤਾਂ 22 23 ਮਾਡਲ ਵਰਗੀ ਹੈਗੀ।
ਡੀਲਕਸ ਟਾਪਾ ਜਾ ਗਿਆ ਜਿਹਨੂੰ ਕਹਿੰਦੇ ਹੁੰਦੇ ਇਧਰਲੇ ਪਾਸੇ,
ਹਾਂ, ਫੁੱਲ ਟੌਪ ਆ ਇਹ, ਮੰਨ ਕੇ ਚੱਲ ਵੀ 55 ਹੀ ਹੁੰਦਾ ਬਣਿਆ ਤਣਿਆ।
55 ਹੀ ਹੁੰਦਾ। ਜੇ ਆਪਾਂ ਸੀਸੀਆਂ ਦੇ ਵਿੱਚ ਗੱਲ ਕਰੀਏ, 3478 ਸੀਸੀ ਦਾ ਇੰਜਣ ਇਹਦਾ ਹੁੰਦਾ, ਇੰਨਾ ਹੀ ਉਹਦਾ ਹੁੰਦਾ।
ਹਾਂ, ਹਾਂਜੀ, ਹਾਂ।
ਤੇ 2015 ਮਾਡਲ ਆ, ਨੰਬਰ ਪੰਜਾਬ HR, NOC ਮਿਲ ਜੂ।
number HR, NOC ਮਿਲੂਗਾ।
4,75,000 ਜੀ,
ਇਹ 4,35,000 ਦਾ ਜੀ।
4,35,000 ਦਾ ਲੈ ਜਾਓ, ਇਹਦੇ ਚੋਂ ਮਾਨਤਾਨ ਹੋ ਗਿਆ।
ਬਾਕੀ ਮੌਕੇ ਤੇ ਵੀ ਆ, ਜਿੰਨਾ ਜੇ ਕੋਈ ਹੋਇਆ ਤਾਂ ਬੰਦਾ ਆਵੇ, ਚਲਾ ਚਲੂ ਕੇ ਦੇਖੇ, ਮਾਨਤਾਨ ਕਰ ਦਿਆਂਗੇ।
ਹਾਂਜੀ ਠੀਕ ਹੈ, 40,000 ਰੁਪਇਆ ਮਾਨਤਾਨ ਤਾਂ ਕਿਹੜਾ ਕਰਤਾ।
ਬਾਕੀ ਹਾਂ, ਆਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦੇ, ਗੱਲ ਕਰ।
ਕੰਡੀਸ਼ਨ ਚੈੱਕ ਕਰ ਲਓ, ਕੰਡੀਸ਼ਨ ਤਾਂ ਪਹਿਲਾਂ ਹੀ ਬੋਲਦਾ ਸੀ ਆਪਾਂ।
ਉਹ ਕੰਮ ਨਾ ਆਖਿਆ ਲਾ ਕੇ 15 ਮਾਡਲ ਦਾ ਇੰਨਾ ਰੇਟ, 15 ਨਹੀਂ, ਮਾਡਲ ਦਾ ਹੀ 15, ਟਰੈਕਟਰ ਦੀ ਕੰਡੀਸ਼ਨ 21 22 ਮਾਡਲ ਵਰਗੀ ਹੈਗੀ ਆ।
ਕੰਡੀਸ਼ਨ ਚੈੱਕ ਕਰ ਲਓ ਜਿਵੇਂ ਕਹਦੀਏ।
ਪੈਰ ਪੂਰਦਾਨਾਂ ਦੀ ਕੰਡੀਸ਼ਨ ਚੈੱਕ ਕਰਾ ਦੇ। ਆ ਥਾਵਾਂ ਤੋਂ ਜਿੱਥੇ ਪੈਰ ਟਿਕਿਆ ਉੱਥੇ ਹੀ ਰੰਗ ਲੱਥਾ।
ਠੀਕ ਹੈ,
ਇੱਥੇ ਅੱਡੀ ਟਿਕਦੀ ਆ, ਇੱਥੇ ਜਦੋਂ ਪੱਬ ਨਾਲ ਉਹ ਹੁੰਦਾ ਕਿਸਦਾ।
ਉੱਥੋਂ ਉੱਥੇ ਰੰਗ ਲਿਆ ਵਾ,
ਹਾਂ, ਆਹ ਬਾਡੀ ਬੂਡੀ ਸਭ ਆ, ਕਿਤੇ ਵੀ ਨਹੀਂ ਮੰਨ ਕੇ ਚੱਲ।
ਰੰਗ ਪੇਂਟ ਦਾ ਪਿਆ ਮਿੱਤਰੋ ਪੂਰਾ ਸਭ। 40,000 ਰੁਪਇਆ ਮਾਨਤਾਨ ਹੋ ਜੂ, ਗੁੰਜਾਇਸ਼ ਹੋਰ ਵੀ ਕੱਢ ਦੂ ਸੋਨੀ।
ਹਾਂਜੀ,
ਤੇ ਅੱਗੇ ਆ ਗਿਆ ਜੀ ਫਾਰਮ ਟਰੈਕ 60, 11 ਮਾਡਲ ਆ ਜੀ, ਸੁਪਰ ਮੈਕਸ, ਨਵੇਂ ਟਾਇਰ ਹੀ ਇਹਦੇ ਅੱਜ, ਇਹ ਕਹਿੰਦੇ ਪਹਿਲੇ ਇਹਦਾ ਵੀ ਲੈ ਲਾਂਗੇ।
ਸੁਪਰ ਮੈਕਸ। ਹਾਂ, ਟਾਇਰ ਨਵੇਂ ਆ, ਟਰੈਕਟਰ ਚੰਗ, ਇੰਜਨ ਗੇਅਰ ਫੁੱਲ ਗਾਰੰਟੀ ਆ।
ਤੇ ਇੰਜਣ ਤੇ ਗੇਅਰ
ਸੁਪਰ ਮੈਕਸ ਆ ਗਿਆ, ਫੁੱਲ ਟੌਪ ਮਾਡਲ ਵਾਲਾ, 388 ਡਿਮਾਂਡ ਆ, ਇਹ 3.5 ਲੱਖ ਦਾ ਟਰੈਕਟਰ ਦੇ
3.5 ਲੱਖ ਦਾ ਇਹ ਟਰੈਕਟਰ ਮਿੱਤਰੋ ਮਿਲ ਜੂ ਤੁਹਾਨੂੰ। 30,000 ਰੁਪਇਆ ਮਾਨਤਾਨ ਇਹ ਟਰੈਕਟਰ ਦੇ ਵਿੱਚੋਂ ਹੋ ਜੂ। ਸ਼ੇਅਰ ਕਰਕੇ ਆਜੋ। ਨਾਲ ਆ ਗਿਆ 855 ਇੱਧਰ।
ਇਹ 2018 ਮਾਡਲ ਆ, ਇਹਦੇ ਟਾਇਰ ਵੀ ਨਾਲ ਦੇ ਆ ਹਜੇ ਤੱਕ 60 65 ਪੈਸੇ ਆ।
ਠੀਕ ਹੈ, ਟਾਇਰ ਨਾਲ ਦੇ ਪਏ ਆ ਜੀ ਮਿੱਤਰੋ।
ਸੀਲਾਂ ਸੂਲਾਂ ਚੈੱਕ ਕਰਾ ਦੇ, 2200 ਘੰਟਾ ਰੇ ਨਾਲ ਚੱਲਿਆ ਹੋਇਆ ਹੈਗਾ,
2200 ਘੰਟਾ ਚੱਲਿਆ ਮਿੱਤਰੋ ਇਹ ਸਵਰਾਜ 855 ਤੇ ਕੰਡੀਸ਼ਨ ਦਾ ਪਿਆ ਚੰਗਾ, ਸਾਰਾ ਪਿਆ ਓਰੀਜਨਲ।
ਸਾਰਾ ਰੇ ਨਾਲ ਆ।
ਕਿੰਨੇ ਘੰਟੇ ਚੱਲਿਆ ਇਹ?
ਇਹ ਚੱਲਿਆ 2200
ਇਹ ਟਰੈਕਟਰ ਮਿੱਤਰੋ ਸਿਰਫ ਤੇ ਸਿਰਫ 2200 ਘੰਟਾ ਚੱਲਿਆ, ਜਿਵੇਂ ਕਹਿ ਦਈਏ ਮਾਡਲ ਹੀ 18 ਗਾ, ਚੱਲਿਆ ਪੂਰੀ ਸਮਝ 18 ਮਾਡਲ, 2200 ਘੰਟੇ ਚੱਲਿਆ।
5 ਹਾਂ, ਮਾਡਲ 18।
ਡਿਮਾਂਡ ਹੈਗੀ ਆ 5,80,000 ਰੁਪਇਆ। ਕਿੰਨੇ ਦਾ?
ਇਹ 5.5 ਲੱਖ ਚੋਂ ਵੀ ਮਾਨਤਾਨ ਮਾੜਾ ਮੋਟਾ ਜਿੰਨਾ ਕੋ ਕਰ ਦਿਆਂਗੇ ਮੌਕੇ ਤੇ।
45 40 ਦੱਸ ਦੇ ਹੁਣ ਤਾਂ, ਮਾਰ ਦੇ ਡਾਂਗ ਵਾਂਗੂ ਘਾੜਾ ਦੇਖੀ ਜਾਊ।
45 ਦਾ ਦੇ ਦਿਆਂਗੇ, ਚੱਲ 40 ਦਾ ਦੇ ਦਿਆਂਗੇ ਯਾਰ, ਬਸ ਆ ਹੁਣੇ ਹੀ ਦੱਸਤਾ।
5 ਲੱਖ 40 ਦਾ ਲੈ ਜਾਓ ਯਾਰ, 40,000 ਰੁਪਇਆ ਮਾਨਤਾਨ ਹੋ ਟਰੈਕਟਰ ਦੇ ਵਿੱਚੋਂ। ਇਹਦਾ ਧਮਾਕਾ ਹੀ ਆ ਜਿਵੇਂ ਕਹੀਏ ਆ।
ਹਾਂ, ਹੁਣੇ ਹੀ ਦੱਸ। ਹਾਂ, 50 50।
50 50 50 50 ਇਹ ਆ ਗਿਆ ਇਧਰਲੇ ਪਾਸੇ ਮਿੱਤਰੋ, 2014 ਮਾਡਲ ਆ, 3 ਸਪੀਡ ਆ ਇਹ,
ਇਹ 3 ਸਪੀਡ, 5.25 ਲੱਖ ਡਿਮਾਂਡ ਆ ਗਈ।
16 ਦੇ ਟਾਇਰਾਂ ਦੇ ਵਿੱਚ ਆ, 3 ਸਪੀਡ ਆ, ਟਾਇਰ ਹੈਗੇ ਆ ਮਗਰਲੇ ਚੌਕੜੇ ਜਮਾ ਨਵਾਂ ਲੱਗਿਆ ਵਾ।
16 ਟਾਇਰ, ਨਵਾਂ ਨਵਾਂ ਨਵਾਂ, 14 ਦੇ ਵੀ 12ਵੇਂ ਮਹੀਨੇ 'ਚ ਹੀ ਆ।
ਠੀਕ ਹੈ, 14 ਦੇ ਵੀ 12ਵੇਂ ਮਹੀਨੇ ਚ ਚੌਕੜਾ ਜਮਾ ਨਵਾਂ ਲੱਗਿਆ ਵਾ ਜੀ ਅਪੋਲੋ ਦਾ। ਬੈਕ ਟਾਇਰ ਹੈਗੇ ਆ ਗੁੱਡੀਅਰ ਦੇ। 50 50 ਇਹ ਆ ਮਿੱਤਰੋ, 3 ਸਪੀਡ ਦੇ ਵਿੱਚ, 16 ਟਾਇਰਾਂ ਦੇ ਵਿੱਚ, 14 ਮਾਡਲ ਆ, 5,25,000 ਰੁਪਏ ਡਿਮਾਂਡ ਆ। ਸੋਨੀ ਕਿੰਨੇ ਦਾ?
ਇਹ 490 ਦਾ।
4,90,000 ਦਾ ਇਹ ਟਰੈਕਟਰ ਮਿਲ ਜੂ ਮਿੱਤਰੋ, 35,000 ਮਾਨਤਾਨ ਇਹਦੇ ਚ ਹੋ ਜੂ। ਤੇ ਇੱਧਰ ਦੱਸ, ਆਪਣੇ ਲੈਣ ਜੀ ਤੁਰ ਜਾਂਦੀ ਆ ਕਿ ਇੱਥੇ ਰਾਹ ਚ ਆ?
ਇਹ ਆ ਰਹਿ ਗਏ ਅੱਜ ਆਪਣੇ ਖਿੰਡਕੇ ਜਿਹੇ ਲੱਗਿਆ ਕੁਛ, ਉਧਰ ਖੜੇ ਹੈਗੇ।
ਟੁੱਟਵੇਂ ਜਿਹਾ ਲਾਈ ਬੈਠਾ ਟਰੈਕਟਰ।
ਹਾਂ, ਦੋ ਤਿੰਨ ਇੱਧਰ ਖੜੇ ਹੈਗੇ ਹੈ।
ਠੀਕ ਹੈ,
ਮੰਨ ਕੇ ਚੱਲ ਵੀ ਤਕਰੀਬਨ ਜਿਹੜੇ
ਵੀਡੀਓ ਆਪਾਂ ਲੰਬੀ ਨਹੀਂ ਕਰਦੇ ਮਿੱਤਰੋ, ਇਹ ਤੋਂ ਬਾਅਦ ਤੁਹਾਨੂੰ ਦੋ ਹੌਲੈਂਡ ਦਿਖਾਉਣੇ ਆ,
ਹਾਂ ਹਾਂ, ਵੀ ਹੈ ਸਾਰੇ ਹੈਗੇ ਆ, ਵੀ ਜਿਹੜਾ ਲੈਣਾ ਹੋਵੇ ਸਾਰੇ ਮਾਡਲ ਜਿੰਨੇ ਦਿਖਾਤੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਟਰੈਕਟਰ ਹੈਗੇ ਆਗੇ।
ਤਿੰਨ ਤਿੰਨ ਟਰੈਕਟਰ ਹੈਗੇ ਆ। ਤੋਂ ਬਾਅਦ ਤੁਹਾਨੂੰ ਦੋ ਹੌਲੈਂਡ ਦਿਖਾਵਾਂਗੇ। ਆਹ ਟਰੈਕਟਰ ਦੇ ਵੀ ਜੇਕੇ ਦੇ ਟਾਇਰ 13 ਦੇ ਜਮਾ ਨਵੇਂ ਲੱਗੇ ਵੇ ਆ। ਫਾਰਮ ਟਰੈਕ ਆ ਗਿਆ ਜੀ, 60 ਫਾਰਮ ਟਰੈਕ, 8 ਮਾਡਲ, 2 ਲੱਖ ਤੇ 78,000 ਰੁਪਿਆ ਡਿਮਾਂਡ ਆ।
2008 ਮਾਡਲ, 2,78,000 ਡਿਮਾਂਡ ਆ।
ਡਬਲ ਕਲੱਚ ਦੇ ਵਿੱਚ ਆ ਗਿਆ ਟਰੈਕਟਰ। ਇੰਜਣ ਤੇ ਗੇਅਰ ਦਾ ਅੰਦਰੋਂ ਕਿਵੇਂ ਆ?
ਇੰਜਨ ਗੇਅਰ ਤਾਂ ਫੁੱਲ ਸਹੀ, ਜਿੰਨਾ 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 ਟਾਈਮ ਅਗਲੇ ਦਾ ਚਿੱਤ ਕਰੇ ਵਾਹ ਕੇ ਤਸੱਲੀ ਕਰਕੇ ਲੈ ਜੇ ਯਾਰ।
ਜਿਵੇਂ ਉੱਤੋਂ ਚਮਕਦਾ ਉਹੀ ਗੱਲਬਾਤ ਆ।
ਜਿੰਨੇ
ਵਾਹ ਕੇ ਤਸੱਲੀ ਕਰ ਰਹੇ ਹੋ। 278 ਡਿਮਾਂਡ ਆ, ਕਿੰਨੇ ਦਾ ਹੋ ਜੂ ਇਹ?
ਇਹ 2 ਲੱਖ 2.5 ਲੱਖ ਦਾ ਟਰੈਕਟਰ ਦੇ ਦਿਆਂਗੇ ਯਾਰ।
2.5 ਲੱਖ ਦਾ ਲੈ ਜਾਓ ਜਾਂ 28,000 ਰੁਪਏ ਡਿਮਾਂਡ ਹੋ ਜੂ। ਤੇ ਇੱਧਰਲੇ ਪਾਸੇ ਐਂ ਲਾਈ ਬੈਠਾ ਅੱਜ ਤਾਂ, ਜਿਵੇਂ ਕਹਿੰਦੀ ਮੰਡੀ ਪੂਰੀ ਦਿਖਾਊਗਾ ਦੇਖਣ ਵਾਲਿਆਂ ਨੂੰ ਵੀ
ਹਾਂ, ਉਧਰ ਚੱਲ ਵੜ ਫਿਰ। ਸਾਹ ਹੈ। ਹਾਂ, ਬਾਕੀ ਕੈਮਰਾ ਮਰਾ ਦੇ ਜਿਹੜੇ ਹੈ, ਮੰਨ ਕੇ ਚੱਲ ਵੀ
ਦਿਸੀ ਜਾਂਦੇ ਆਪਣੀ ਆ।
ਹਾਂ, ਇੱਕ ਇੱਕ ਦੋ ਦੋ ਟਰੈਕਟਰ ਸਾਰੀਆਂ ਕੰਪਨੀਆਂ ਦੇ ਹੈਗੇ ਆ ਕਿ ਚਾਰ ਪੰਜ ਫਾਰਮ ਟਰੈਕ, ਚਾਰ ਪੰਜ ਸੋਨਾਲੀਕਾ ਤੇ
ਠੀਕ ਹੈ। ਤੇ ਇੱਧਰਲੇ ਪਾਸੇ ਮੈਨੂੰ ਐਂ ਦੱਸ, ਹੁਣ ਸਵਰਾਜ ਤੋਂ ਹੀ ਲੱਗ ਜਾਂਦੇ ਆਪਾਂ।
ਸਵਰਾਜ 18 ਮਾਡਲ,
18 ਮਾਡਲ ਆ ਜੀ ਇਹ ਵੀ। ਸਵਰਾਜ ਮੰਨ ਲਓ 17, 18, 19 ਤੈਨੂੰ ਸਾਰੇ ਹੀ ਖੜੇ ਆ ਆਪਣੇ ਕੋਲ, ਹਨਾ?
18 ਮਾਡਲ ਸਾਰਾ ਹੀ ਆ। ਨਾਲ ਇੱਕ ਗੱਲ ਹੋਰ ਆ ਗਈ, ਵੱਧ ਟਾਇਰਾਂ 'ਚ ਵੀ ਆ, ਘੱਟ ਟਾਇਰਾਂ 'ਚ ਵੀ ਆ, 14 ਵਾਲੇ ਟਾਇਰਾਂ 'ਚ ਵੀ ਆ, 15 ਵਾਲੇ ਟਾਇਰਾਂ 'ਚ ਵੀ ਆ, ਨਵੇਂ ਚੁੱਲ੍ਹੇ ਵਾਲੇ ਵੀ ਆ, ਪੁਰਾਣੇ ਚੁੱਲ੍ਹੇ ਵਾਲੇ ਵੀ ਆ, ਵੀ ਸਾਰੇ ਆਪਸ਼ਨ ਹੈਗੇ ਆ ਆਪਣੇ ਕੋਲੇ।
ਠੀਕ ਹੈ। ਇਹ 15 ਟਾਇਰਾਂ ਵਾਲਾ, ਇਹ 15 ਟਾਇਰਾਂ ਚ ਆ ਗਿਆ।
ਹਾਂ ਹਾਂ ਹਾਂ,
ਅਗਲੇ ਟਾਇਰ ਹੈਗਾ MRF ਦੇ ਮਿੱਤਰੋ, ਜਮਾ ਨਵੇਂ MRF। ਇਧਰਲੇ ਪਾਸੇ ਅਜੇ ਤੱਕ ਕੰਨੀਆਂ ਜਿਹਦੇ ਉੱਤੇ ਉਵੇਂ ਹੀ ਪਿਆ ਹੈਗਾ ਤੇ ਬੈਕ ਟਾਇਰ ਵੀ ਚੰਗੇ ਆ, ਪਹਿਲੇ ਨਾਗਾ।
ਫਸਟ ਓਨਰ ਹੀ ਇਹ ਆ, ਪਹਿਲੇ ਘਰ ਦਾ। ਹਾਂ ਹਾਂ ਹਾਂ, 18 ਮਾਡਲ ਆ, ਇੰਜਨ ਗੇਅਰ ਸਹੀ ਆ, ਰੰਗ ਪੇਂਟ ਰੀਜਨਲ ਆ, ਟਾਇਰ MRF company ਦੇ ਆ 15 ਵਾਲੇ, ਮੂਹਰਲਿਆਂ ਦਾ ਹਜੇ ਮਾਰਕਾ ਹੀ ਦਿਸੀ ਜਾਂਦਾ ਹੈਗਾ।
ਹਾਂਜੀ ਹਾਂਜੀ। ਅਗਲੇ ਟਾਇਰਾਂ ਦੀ ਸੀ ਇਹਦਾ ਮਾਰਕਾ। 5 ਲੱਖ ਤੇ 75,000 ਰੁਪਿਆ ਸੋਨੀ ਡਿਮਾਂਡ ਆ ਤੇਰੀ, ਕਿੰਨੇ ਦਾ?
ਇਹ 5,40,000 ਦਾ।
5 ਲੱਖ ਤੇ 40,000 ਦਾ ਲੈ ਜਾਓ, 35,000 ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜੂ। ਸੋਨਾਲੀਕਾ ਆ ਗਈ 750, 14/15 ਮਾਡਲ, ਟਾਇਰ ਇਹਦੇ ਵੀ ਨਵੇਂ ਆ।
ਟਾਇਰ ਇਹਦੇ ਵੀ ਨਵੇਂ ਆ, ਪੰਜਾਬ ਨੰਬਰ ਆ।
ਬੈਕ ਟਾਇਰ ਲੱਗਿਆ ਜੀ ਜੇਕੇ ਦੇ ਜਮਾ ਨਵੇਂ।
ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ 3 ਲੱਖ ਦੇ ਘੇਰੇ 'ਚ ਲੋਨ ਵੀ ਕਰਵਾ ਦਿਆਂਗੇ।
ਠੀਕ ਹੈ, ਬੈਕ ਟਾਇਰ ਜੇਕੇ ਦੇ, ਅਗਲੇ ਟਾਇਰ ਅਪੋਲੋ ਦੇ ਆ।
ਹਾਂਜੀ ਹਾਂਜੀ,
ਲੋਨ ਦੀ ਸੁਵਿਧਾ ਹੈਗੀ ਆ। ਇੰਜਣ ਤੇ ਗੇਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਸਹੀ ਆ ਜਮਾਂ।
ਠੀਕ ਹੈ, ਇੰਜਣ ਗੇਅਰ ਓਕੇ ਆ।
ਹਾਂ, ਬਾਕੀ ਜੇ ਕਿਸੇ ਨੇ ਲੋਨ ਕਰਾਉਣਾ ਹੋਵੇ ਤਾਂ ਲੱਖ ਕੁ ਰੁਪਈਏ ਤੋਂ ਘੱਟ ਹੀ ਸਰ ਜੂਗਾ ਇਹਦਾ ਤਾਂ।
ਠੀਕ ਹੈ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਟਰੈਕਟਰ ਇਹ।
ਹਾਂ, ਫੁੱਲ ਟੌਪ ਆ, ਤੇਲ ਬ੍ਰੇਕਾਂ, ਰਿਵਰਸ PTO, double distributor.
ਖੂਬੀਆਂ ਜਿਵੇਂ ਕਹਿੰਦੇ ਸੋਨੀ ਸਾਰੀਆਂ ਹੀ ਆ ਵਿੱਚ ਇਹਦੇ।
ਹਾਂ ਹਾਂ, 427 ਡਿਮਾਂਡ ਆ, 3,90,000 ਦਾ ਰੇਟ ਦੇ ਦਿਆਂ।
3,90,000 ਦਾ ਇਹ ਟਰੈਕਟਰ ਮਿਲ ਜੂ, 37,000 ਮਾਨਤਾ ਨੇ ਇਹ ਟਰੈਕਟਰ ਦੇ ਵਿੱਚ ਹੋ ਜੂ।
3 ਲੱਖ ਦੇ ਘੇਰੇ 'ਚ ਲੋਨ ਵੀ ਹੋ ਜੂ।
ਸਾਡਾ ਤਾਂ ਜਿਵੇਂ ਕਹੀਏ ਯਾਰ ਹਿਸਾਬ 'ਚ ਹੀ ਆ, ਉਹਨੇ ਕੁ ਤਾਂ ਬੰਦੇ ਕੋਲ ਪੁਰਾਣਾ ਵੀ ਖੜਾ ਹੀ ਹੁੰਦਾ।
80-90 ਹਜ਼ਾਰ ਹੀ ਆ। ਹਾਂ ਹਾਂ, ਪੁਰਾਣਾ ਵੀ ਖੜਾ ਹੀ ਹੁੰਦਾ ਹੈਗਾ।
ਠੀਕ ਹੈ, ਤੇ ਟਰੈਕਟਰ ਤੁਹਾਨੂੰ ਮਿਲ ਜਾਣਗੇ ਸਾਰੇ ਮਿੱਤਰੋ। ਪਲਾਟ ਨੰਬਰ ਸੋਨੀ ਕਿੰਨਾ ਆਪਣਾ?
ਹਾਂਜੀ ਹਾਂਜੀ, ਪਲਾਟ ਨੰਬਰ ਆਪਣਾ 20 ਹੈਗਾ।
ਹਾਂਜੀ,
ਬਾਕੀ ਕਿਸੇ ਵੀ ਕੰਪਨੀ ਦਾ ਲੈਣਾ ਹੋਵੇ, 744 ਸਵਰਾਜ ਸਪੈਸ਼ਲ ਕਹਿੰਦਾ ਭਾਵ ਤੇ।
ਵੀ ਮੁੜਨ ਵਾਲਾ ਕੰਮ ਨਹੀਂ ਯਾਰ ਕਿਰਾਂ ਆ ਗਿਆ।
ਹਾਂ ਹਾਂ, ਫਾਰਮ ਟਰੈਕ
ਟਰੈਕਟਰ ਆਪਣੇ ਕੋਲ ਮੈਨੂੰ ਐਂ ਦੱਸ ਹੁੰਦੇ ਕਿੰਨੇ ਕੁ ਇੱਕ ਟਾਈਮ ਦੇ ਉੱਤੇ?
ਟਰੈਕਟਰ ਮੰਨ ਕੇ ਚੱਲੋ ਵੀ 15 16 ਤਾਂ ਹਾਜ਼ਰ ਹੀ ਹੁੰਦੇ ਹੈਗੇ।
ਠੀਕ ਹੈ,
ਬਾਕੀ ਕੋਈ ਦੋ ਚਾਰ ਟਰੈਕਟਰ ਜਿਹੜੇ ਕੋਈ ਆਏ ਹੁੰਦੇ ਆ ਜਾਂ ਕੋਈ ਤਿਆਰੀ ਤੱਪਾ ਹੋਣ ਵਾਲੀ ਹੁੰਦੀ ਹੈਗੀ ਹਨਾ।
ਠੀਕ ਹੈ, ਵੀ ਮੈਂ ਕਰੀਏ ਆਪਾਂ 20 ਕੇ ਟਰੈਕਟਰ ਹੁੰਦੇ ਆ ਕਿਰਾਂ।
ਹਾਂ ਹਾਂ,
ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਤੇ ਸੋਨੀ ਮੋਬਾਈਲ ਨੰਬਰ ਕਿੰਨਾ ਤੇਰਾ?
ਫੋਨ ਨੰਬਰ ਆਪਣਾ ਨੋਟ ਕਰ ਲਓ, 9464002350, 9464002350। ਬਾਕੀ ਆਪਣਾ ਇੰਸਟਾਗ੍ਰਾਮ ਤੇ ਮਾਨ ਟਰੈਕਟਰ ਬਾਜ਼ਾਰ ਦੇ ਨਾਂ ਤੇ ਪੇਜ ਹੈਗਾ, ਉੱਥੇ ਆਪਣੀ ਵੀਡੀਓ ਦੇਖ ਸਕਦਾ ਹੈਗਾ ਕੱਲੇ ਕੱਲੇ ਟਰੈਕਟਰ ਦੀ ਜੇ ਕਿਸੇ ਦੇਖ।
ਹਾਂਜੀ, ਕੱਲੇ ਕੱਲੇ ਟਰੈਕਟਰ ਦੀ ਵੀਡੀਓ ਵੀ ਮਿਲ ਜੂ।
ਬਾਕੀ ਰੇਟ ਆਪਾਂ ਫਿਕਸ ਜਿਹੇ ਵਾਲੇ ਦੱਸਤੇ। ਹਾਂ, ਬੰਦਾ ਪਹਿਲਾਂ ਆ ਜੇ, ਆ ਕੇ ਚਲਾ ਚਲੂ ਕੇ ਦੇਖ ਲੈ, ਮੌਕੇ ਤੇ ਕੋਈ ਰੇਟ ਦਾ ਕੋਈ ਜਿਹੜਾ ਕੋਈ ਮੌਕੇ ਤੇ ਹੋ ਜਾਊਗਾ, ਫੋਨ ਫਾਨ ਤੇ ਨਹੀਂ ਹੋਣਾਗਾ।
ਹਾਂ, ਜਿਹੜਾ ਫੋਨ ਵਾਲਾ ਕੰਮ ਆ ਨਾ ਮਿੱਤਰੋ, ਟਰੈਕਟਰ ਤਾਂ ਲਗਭਗ ਤੁਹਾਨੂੰ ਘੁਮਾ ਕੇ ਹੀ ਜਾਣਕਾਰੀ ਸਾਰੀ ਦੇ ਦਿੰਦੇ ਆ ਵੀ ਵਿੱਚ ਉਹਦੇ ਕੀ ਆ।
ਹਾਂ,
ਜਿਹੜਾ ਫੋਨ ਵਾਲਾ ਕੰਮ ਤਾਂ ਇਹ ਹੁੰਦਾ ਵਾ, ਫੋਨ ਤੇ ਲਾ ਕੇ ਇਹਨੂੰ ਐਂ ਪੁੱਛਣਾ ਵੀ ਸੋਨੀ ਟਰੈਕਟਰ ਖੜਾ ਕਿ ਵਿਕ ਗਿਆ।
ਹਾਂ, ਖੜਾ ਕੇ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾਗਾ, ਇਹ ਚੀਜ਼ ਪੁੱਛ ਸਕਦੇ ਹੋ।
ਜਿਹਨੇ ਕਹਿੰਦਾ ਖੜਾ ਆ ਜਾਓ। ਹਾਂ,
ਇਹ ਚੀਜ਼ ਨਾ ਪੁੱਛੋ ਵੀ ਕਿੰਨੇ ਦਾ ਆਊਗਾ, ਉਹ ਮੌਕੇ ਤੇ ਹੋਣਾਗਾ।
ਉਹ ਮੌਕੇ ਤੇ ਆ
ਮੌਕੇ ਤੇ ਹੋ ਸਕਦਾ ਵੀ ਕਿੰਨਾ ਵੀ ਮਾਣ ਤਾਣ ਹੋ ਜੇ, ਕੋਈ 5 ਹੋ ਜੇ, 7 ਹੋ ਜੇ, 10 ਹੋ ਜੇ, 1000 ਹੋਵੇ, 2000 ਹੋਵੇ।
ਵੀ ਗੁੰਜਾਇਸ਼ ਕੱਢ ਦੇਗਾ ਹਲੇ।
ਹਾਂ ਵੀ ਉਹ ਮੌਕੇ ਤੇ ਆ, ਅੱਡੋ ਅੱਡ ਟਰੈਕਟਰਾਂ ਦੇ ਹਿਸਾਬ ਨਾਲ ਜਿਹੜਾ ਵੀ ਜਿੰਨੇ ਕੁ ਰੇਟ ਨਾਲ ਆਇਆ ਹੋਇਆ ਉਨਾ ਕੁ ਵੱਧ ਤੋਂ ਵੱਧ ਮਾਣ ਸਨਮਾਨ ਕਰ ਦਿਆਂਗੇ।
ਠੀਕ ਹੈ,
ਹਾਂ, ਕੁਛ ਕੁ ਟਰੈਕਟਰਾਂ ਦੇ ਰੇਟ ਆਪਾਂ ਜਮੇ ਹੀ, ਤੈਨੂੰ ਵੀ ਪਤਾ ਵੀ ਜਮੇ ਹੀ ਖਿੱਚ ਕੇ ਬੋਲਤੇ ਕੰਗਾ 'ਚ ਕੋਈ ਹੋ ਸਕਦਾ ਕੋਈ 5-7 ਦਾ ਚੌਂਕੇ ਦਾ ਕਰ ਵੀ ਦੇਗੇ।
ਹਾਂਜੀ, ਜਮਾ ਖਿੱਚ ਕੇ ਲੈ ਗਏ। ਹਾਂਜੀ,
ਉਹੀ ਗੱਲ ਆ ਗਈ ਨਾ, ਮੌਕੇ ਤੇ ਬੰਦਾ ਆਵੇ, ਚੀਜ਼ ਨੂੰ ਦੇਖੇ ਚਲਾ ਕੇ।
ਮੌਕੇ ਤੇ
ਬਾਕੀ ਆਪਣੇ ਕੋਲੇ ਟਰੈਕਟਰ ਪੂਰੇ ਚੋਟੀ ਦੇ ਹੁੰਦੇ ਆਗੇ, ਉਹ ਨਹੀਂ ਹੁੰਦਾ ਵੀ ਮਾੜਾ ਸੰਦ ਹੋਊਗਾ।
ਵੀ ਜਿਹੜਾ ਕਿਸਾਨ ਵੀਰ ਲੈ ਗਿਆ ਜਾਂ 3-4 ਸਾਲ ਝਾਕਣ ਦੀ ਲੋੜ ਨਹੀਂ ਪੈਣੀ।
ਝਾਕਣ ਦੀ ਲੋੜ ਨਹੀਂ ਗੀ ਵੀ ਚੰਗੇ ਟਰੈਕਟਰ ਹੁੰਦੇ ਆ, ਉਹ ਨਹੀਂ ਵੀ ਕੂੜਾ ਕਬਾੜ ਜਾ ਹੋਊਗਾ, ਹਨਾ।
ਟਾਇਰ ਤਾਂ ਵਿੱਚ ਯਾਰ ਤੁਹਾਨੂੰ ਦਿਖਾਈ ਦਿੱਤੇ, ਜਿਵੇਂ ਆਹ ਟਰੈਕਟਰ ਇਹਦੇ ਵੀ ਜਮਾ ਨਵੇਂ ਲੱਗੇ ਵਾ ਚੌਕੜਾ।
ਹਾਂ ਹਾਂ ਹਾਂ, ਟਾਇਰ ਤਾਂ ਤਕਰੀਬਨ, ਹਾਂ ਇੱਕ ਗੱਲ ਹੋਰ ਆ, ਟਾਇਰਾਂ 'ਚ ਜੇ ਕਿਸੇ ਨੇ ਤਬਦੀਲੀ ਕਰਨੀ ਹੋਵੇ ਉਹ ਵੀ ਹੋ ਜਾਊਗੀ ਜੇ ਕਿਸੇ ਨੇ।
ਠੀਕ ਹੈ, ਸੁਵਿਧਾਵਾਂ ਹੈਗੀਆਂ ਸਾਰੀਆਂ, ਸੁਵਿਧਾਵਾਂ ਸਾਰੀਆਂ।
ਹਾਂ, ਸਾਰੀਆਂ ਹੈਗੀਆਂ ਹੈਗੀਆਂ।
ਮੋਬਾਈਲ ਨੰਬਰ ਲਾਤਾ ਆਪਾਂ ਸਕਰੀਨ ਦੇ ਉੱਤੇ ਮਿੱਤਰੋ, ਚੱਕ ਕੇ ਲਾ ਲਿਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਬਾਈ ਸੋਨੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।